ਦਿੱਲੀ ਦੇ ਘੋਲ ਦੀ ਪੂਰਨ ਜਿੱਤ ਹੋਈ ਹੈ, ਅਸੀਂ ਮੁਕੰਮਲ ਜਿੱਤ ਮੰਨ ਕੇ ਉਹਨੂੰ ਆਏ, ਕਿਉਂਕਿ ਤਿੰਨ ਕਾਨੂੰਨ ਵਾਪਸ ਕਰਨ ਦੀ ਧਾਰ ਕੇ ਤੁਰੇ ਸੀ ਅਸੀਂ ਇੱਥੋਂ।
ਹੂੰ ਹੂੰ
ਉਹ ਤਿੰਨ ਕਾਨੂੰਨ ਵਾਪਸ ਪਾਰਲੀਮੈਂਟ ਦੇ ਵਿੱਚ ਪਹਿਲਾਂ ਉਹਨੇ ਪਹਿਲਾਂ ਸਟੇਟਮੈਂਟ ਦਿੱਤੀ ਉੱਨੀ ਨਵੰਬਰ ਨੂੰ ਪ੍ਰਧਾਨ ਮੰਤਰੀ ਨੇ, ਫਿਰ ਇਹ ਪਾਰਲੀਮੈਂਟ ਦੇ ਵਿੱਚ ਪਾਸ ਹੋਈ, ਫਿਰ ਇਹ ਰਾਸ਼ਟਰਪਤੀ ਸਾਈਨ ਹੋਏ।
ਹੂੰ ਹੂੰ ਹੂੰ
ਸਾਈਨ ਹੋਣ ਤੋਂ ਬਾਅਦ ਦਿੱਲੀ ਅੰਦੋਲਨ ਦੌਰਾਨ ਜੁੜੀਆਂ ਹੋਈਆਂ ਮੰਗਾਂ, ਜਿਹਦੇ ਵਿੱਚ ਐਮ ਐਸ ਪੀ ਦੀ ਗਰੰਟੀ ਕਾਨੂੰਨ ਵਾਲੀ ਮੰਗ ਵੀ, ਅਤੇ ਇਹਦੇ ਲਖੀਮਪੁਰ ਖੀਰੀ ਦੇ ਕੇਸਾਂ ਦੀ, ਅਤੇ ਸ਼ਹੀਦ ਹੋਇਆਂ ਦੀ ਕੰਪਨਸੇਸ਼ਨ ਦੀ, ਜਾਂ ਬਿਜਲੀ ਬਿੱਲ ਦੋ ਹਜ਼ਾਰ ਵੀਹ ਦੀ, ਜਾਂ ਪਰਾਲੀ ਪ੍ਰਦੂਸ਼ਣ ਵਾਲੇ ਮਸਲੇ ਦੀ, ਇਹ ਮੰਗਾਂ ਜਾਂ ਕੇਸਾਂ ਦੀ ਵਾਪਸੀ ਵਾਲੀ ਮੰਗ, ਇਹ ਮੰਗਾਂ ਦਾ ਅਸੀਂ ਲਿਖਤੀ ਤੌਰ 'ਤੇ ਖੇਤੀਬਾੜੀ ਸੈਕਟਰੀ ਦੀਆਂ ਇੱਕ ਚਿੱਠੀ ਤੋਂ ਨਿਪਟਾਰਾ ਹੋਣ ਤੋਂ ਬਾਅਦ, ਹੱਥ 'ਚ ਆਉਣ ਤੋਂ ਬਾਅਦ ਇਹ ਘੋਲ ਉਦੋਂ ਮੁਲਤਵੀ ਕਰਕੇ ਜਿਹੜੀਆਂ ਆਹ ਮੰਗਾਂ ਨੇ ਦਿੱਲੀ ਘੋਲ ਦੀਆਂ ਬਚਦੀਆਂ ਮੰਗਾਂ, ਇਹਨਾਂ 'ਤੇ ਅੰਦੋਲਨ ਜਾਰੀ ਰਹੂਗਾ।
ਹੂੰ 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 ਹੂੰ
ਜਿਹੜੀਆਂ ਅਸੀਂ ਮੰਗਾਂ ਲੈ ਕੇ ਆਏ ਸੀ ਉਹ ਅਸੀਂ ਜਿੱਤ।
ਹੂੰ ਹੂੰ।